ਹੋ ਬਣ ਗਿਆ ਬਾਪੂ ਤੇਰਾ ਵੈਰੀ ਸਾਡੇ ਪਿਆਰ ਦਾ।
ਸਾਰੀ ਰਾਤ ਰਹਿੰਦਾ ਨੀ ਖੰਗੂਰੇ ਜਿਹੇ ਮਾਰਦਾ। ਬੜੀ ਹੀ ਬਿੜਕ ਨਾਲ, ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ, ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਹਾਏ ਹਾਏ।
ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ, ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ, ਮਿਲਣੇ ਨੂੰ ਚਿੱਤ ਕਰਦਾ ਨੀ, ਤੇਰੇ ਬੁੜ੍ਹੇ ਨੇ ਦਰਾਂ 'ਚ ਮੰਜੀ,
ਤੈਨੂੰ ਬੜਾ ਤੇਰੇ ਬੁੜ੍ਹੇ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ।
ਹੋ
ਕੋਠੇ ਕੋਠੇ ਵਿਹੜੇ ਵਿੱਚ ਆ ਜੀਂ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
So he is one of the best, Mr. Sagar. Sagar ਭਾਜੀ।
Thank you.
Sagar di vohti ਲੈਂਦੀ ਇੰਡੀਕਾ ਚਲਾ।
Sagar di vohti ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਉਹ ਬਣ ਗਿਆ ਬਾਪੂ ਤੇਰਾ ਵੈਰੀ ਸਾਡੇ ਪਿਆਰ ਦਾ।
ਸਾਰੀ ਰਾਤ ਰਹਿੰਦਾ ਨੀ ਖੰਗੂਰੇ ਜਿਹੇ ਮਾਰਦਾ। ਬੜੀ ਹੀ ਬਿੜਕ ਨਾਲ, ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ, ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਹਾਏ ਹਾਏ।
ਬੜੀ ਹੀ ਬਿੜਕ ਨਾਲ ਸੌਂਦਾ ਹਾਨਣੇ ਨੀ, ਡਾਂਗ ਸੰਮਾਂ ਵਾਲੀ ਪਾਵੇ ਨਾਲ ਲਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ, ਮਿਲਣੇ ਨੂੰ ਚਿੱਤ ਕਰਦਾ ਨੀ, ਤੇਰੇ ਬੁੜ੍ਹੇ ਨੇ ਦਰਾਂ 'ਚ ਮੰਜੀ,
ਤੈਨੂੰ ਬੜਾ ਤੇਰੇ ਬੁੜ੍ਹੇ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ।
ਹੋ
ਕੋਠੇ ਕੋਠੇ ਵਿਹੜੇ ਵਿੱਚ ਆ ਜੀਂ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
So he is one of the best, Mr. Sagar. Sagar ਭਾਜੀ।
Thank you.
Sagar di vohti ਲੈਂਦੀ ਇੰਡੀਕਾ ਚਲਾ।
Sagar di vohti ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।